ਇੱਕ ਪਰਦੇਸ਼ ਕੁਮਾਰ ਨਾਮ ਦੇ ਆਦਮੀ ਨੇ ਆ ਕੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਵੀ ਕੁਝ ਬੰਦਿਆਂ ਨੇ ਉਹਦੇ ਕੋਲੋਂ ਮੋਬਾਈਲ ਸਨੇਚ ਕਰ ਲਿਆ ਉਹਨੂੰ ਲਾਭ ਖਾ ਕੇ ਤਾਂ ਜਿਸ ਤੇ ਪੁਲਿਸ ਨੇ ਆਪਣੀ ਫੋਕਲ ਪੁਲਿਸ ਔਰ ਉਹਨਾਂ ਦੀ ਟੀਮ ਨੇ ACP ਸਾਹਿਬ ਇੰਡਸਟਰੀਅਲ ਏਰੀਆ ਦੇ ਨਿਗਰਾਨੀ ਹੈਡਸ ਉਹਨਾਂ ਨੇ ਆਪਣਾ ਜਦੋਂ ਸਰਚ ਕੀਤੀ ਤੇ ਉਹਨਾਂ ਨੂੰ ਪਤਾ ਚੱਲਿਆ ਉਹਨਾਂ ਨੇ ਤਿੰਨ ਬੰਦਿਆਂ ਨੂੰ ਅਰੈਸਟ ਕੀਤਾ ਜਿਨ੍ਹਾਂ ਦੇ ਨਾਮ ਲਖਨ ਜੈਦੀਪ ਤੇ ਗਗਨ ਇਹ ਤਿੰਨਾਂ ਨੂੰ ਰੈਸਟ ਕੀਤਾ ਤਿੰਨਾਂ ਕੋਲੋਂ ਪੰਜ ਮੋਬਾਈਲ ਫੋਨ ਇੱਕ ਐਕਟਵਾ ਤੇ ਦਾ ਇੱਕ ਦਾਬੰਦ ਹੋਇਆ ਜਿਹੜਾ ਗगन ਆ ਗगन ਤੇ ਆਲਰੇਡੀ ਪਹਿਲਾਂ ਵੀ ਦੋ ਪਰਚੇ ਦਰਜ ਹੈਗੇ ਨੇ ਤੇ ਉਸ ਵਿੱਚ ਇਹਨਾਂ ਨੂੰ ਰੈਸਟ ਕਰਕੇ ਤੋਂ ਇਹਨਾਂ ਨੂੰ ਪੇਸ਼ਟ ਕਰਕੇ ਤੇ ਰਿਮਾਂਡ ਲਿਆ ਗਿਆ ਸਰ ਤਰੀਕਾ ਇਹ ਵਾਰਦਾਤ ਕੀ ਸੀ ਜੀ ਦਾ ਨਾਲ ਜਾਂਦੇ ਬੰਦੇ ਤੋਂ ਜਿਸ ਤਰ੍ਹਾਂ ਦਾਬ ਖਾ ਕੇ ਜਾਂ ਉਹਨੂੰ ਡਰਾਮ ਖਾ ਕੇ ਉਹਦਾ ਮੋਬਾਈਲ ਸਨੇਚ ਕਰਕੇ ਲੈ ਜਾਂਦੇ ਸੀ। ਸਰ ਇਹਨਾਂ ਦੀ ਕੀ ਕਿੰਨੀਆਂ ਨੀਆਂ ਆਪਣਾ ਹੋਈਆਂ ਸੋਲਵ ਹੋਈਆਂ ਜਿਹੜੀਆਂ ਵਰਤਾਂ। ਜਿਹੜੇ ਹੁਣ ਤੱਕ ਆ ਗਿਆ ਜੇ 5 ਮੋਬਾਈਲ ਤੋਂ ਉਹਨਾਂ ਕੋ ਬ੍ਰਾਉਂਡ ਹੋ ਚੁੱਕੇ ਹੈ ਕਿ ਐਕਟਵਾ ਵੀ ਬ੍ਰਾਉਂਡ ਹੋਈ ਹੈ ਐਕਟਵਾ ਦਾ ਵੀ ਕੋਈ ਰਿਪੋਰਟ ਨਹੀਂ ਇਹਨਾਂ ਦਾ ਉਹਦੇ ਬਾਰੇ ਵੀ ਵੈਰੀਫਾਈ ਕੀਤਾ ਜਾ ਰਿਹਾ ਵੀ ਉਹ ਵੀ ਚੋਰੀ ਦੀ ਹੈ ਜਾਂ ਕਿਤੇ ਉਹ ਆਰਟੀਓ ਆਫਿਸ ਤੋਂ ਰਿਕਾਰਡ ਲੈ ਕੇ ਉਹ ਵੀ ਖਲਾਸਾ ਕਿੱਥੇ ਕਿੰਨੇ ਪਹਿਲਾਂ ਮਾਮਲੇ ਦਰਜ ਨੇ ਇੱਕ ਗਗਨ ਜਿਹੜਾ ਹੈਗਾ ਉੱਤੇ ਦੋ ਮਾਮਲੇ ਆਲਰੇਡੀ ਪਹਿਲਾਂ ਦਰਜ ਆ ਗਏ ਚੋਰੀ ਦੇ ਸਮਾਨ ਦੇ ਚੋਰੀ ਦੇ ਤੇ ਦੂਸਰੇ ਦੇ ਅਜੇ ਪ੍ਰੀ ਰਿਕਾਰਡ ਜਿਹੜਾ ਹੈਗਾ ਉਹਨਾਂ ਦੇ ਕਨਸਰਨ ਲਾ ਕੇ ਉਹ ਕਨਫਰਮ ਕੀਤਾ ਜਾ ਸਰ ਰੈਨ ਵਾਲੇ ਕਿੱਥੇ ਨੇ ਇਹ ਹੁਣ ਤਾਂ ਇੱਕ ਜਿਹੜਾ ਹੈਗਾ ਜਨਕਪੁਰੀ ਦਾ ਜੀ ਗੁਰੂ ਅਰਜਨ ਦੇਵ ਨਗਰ ਦੇ ਤੋਂ ਇਹ ਟੋਟਲ 3 ਬੰਦੇ ਦੇ ਗਰੁੱਪ ਹੈ ਹੋਰ ਵੀ ਬਣਵਾ ਨੀ ਅਜੇ ਤੱਕ ਤਾਂ 3 ਦਾ ਹੀ ਪਤਾ ਚੱਲਿਆ ਤੇ ਬਾਕੀ ਇਹਨਾਂ ਦੀ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਹੈਗਾ ਉਹ ਚੱਲੇਗਾ ਵੀ ਹੋਰ ਇਹਨਾਂ ਨਾਲ ਸਾਥੀ ਕੌਣ-ਕੌਣ ਨੇ ਸਰ ਜਿਹੜੇ ਮੋਬਾਈਲ ਕਿੱਥੇ ਅੰਗੇ ਵੇਚਦੇ ਕੁਛੋਦੇ ਵਾਲੇ ਮੋਬਾਈਲ ਇਦਾਂ ਹੀ ਚੱਲ ਜੋ ਇਹਨਾਂ ਦੀ ਇਨੀਸ਼ੀਅਲ ਇੰਟਰੋਗੇਸ਼ਨ ਚੱ ਆਬੀ ਚੱਲ ਦੋ ਫਿਰ ਤੇ ਆਪਣੇ ਮਾਰਕੀਟ ਦੇ ਵਿੱਚ ਹੀ ਲੋਕਾਂ ਨੂੰ ਉਤਰੇ ਜਾਂਦੇ ਵੀ ਜਾਂ ਕਿਸੇ ਨਾ ਕਿਸੇ ਸ਼ਾਪਕੀਪਰ ਨੂੰ ਇਦਾਂ ਵੇਚਦੇ ਸੀ ਸਰ ਕੀ ਬਰਾਮਦਗੀ ਕੀ ਹੋਈ ਹੈ ਇਹਨਾਂ ਕੋਲ ਟੋਟਲ ਪੰਜ ਮੋਬਾਈਲ ਇੱਕ ਐਸਟੋਅਰ ਇੱਕ ਦਾਹ ਬਰਾਮਦ ਤੇ ਥਾਣਾ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਵਰਸ਼ਾ ਦਾ ਜਿਸ ਕੀਤਾ ਜੀ ਉਹਨਾਂ ਦੇ ਰੈਸਟ ਪਾਈ ਹੈ ਰੈਸਟ ਪਾ ਕੇ ਉਹਨਾਂ ਦੇ ਬਾਕੀ ਵੀ ਕਿੱਥੋਂ ਕਿੱਥੋਂ ਇਹਨਾਂ ਨੇ ਸਲਾਈਸਿੰਗ ਕੀਤੀਆਂ ਨੇ ਉਹ ਵੀ ਸਾਰਾ ਇੰਟਰਵਿਊ ਸੀ। ਕਿੰਨੀ ਕੁ ਉਮਰ ਦੇ ਹੈ ਜੀ ਇਹ ਨਹੀਂ ਜਾਣਦੇ। ਇਹਨਾਂ ਦੇ ਲਗਭਗ 25 ਤੋਂ 30 ਬੱਤੀ ਇਹਨਾਂ ਦੇ ਸਾਲ ਦੇ ਵਿੱਚ। ਠੀਕ ਹੈ ਠੀਕ ਹੈ ਸਪੀਡ